ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਹਾਂ ਯਾਦ ਰਹੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ ਅ ਬਿਕਰਮ ਮਜੀਠੀਆ ਦੀ ਜਿਹੜੀ ਵਾਈਫ ਆ ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ ਉਹਦੇ ਜੋ ਛੋਟੇ-ਛੋਟੇ ਬੱਚੇ ਨੇ ਔਰ ਜੋ ਇਹ ਅ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹ ਇਹਦਾ ਮਕਸਦ ਸਿਰਫ ਇੱਕ ਆ ਤੇ ਦਹਿਸ਼ਤ ਪਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ ਡਾਕਾ ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਭੈ ਪੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ ਇਹ ਕਰਤੂਤ ਹੈ ਭਗਵੰਤ ਮਾਨ ਦੇ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਔਰ ਮੈਂ بار بار ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ ਪੁਲਿਸ ਰਾਜ ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪੰਜਾਬ ਦੇ ਥਾਣਿਆਂ ਵਿੱਚ ਇਹ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ 3 ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ ਲੇਕਿਨ ਸਰਕਾਰ ਦੇ ਉੱਤੇ ਕੋਈ ਜੂਨੀ ਸਰਕਾਰ ਇਹ ਹੋਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਨਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ ਇਹ ਅਗਰ ਵਿਜੀਲੈਂਸ ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਇਵਨ ਆਪਣੇ ਦੇਸ਼ ਵਿੱਚ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਹੈ ਵਿਕਰਮਜੀਤ ਸਿੰਘ ਨੇ ਤੇ ਉਹਦੀ ਤੁਸੀਂ ਪੂਰੀ ਤਹਿਕੀਕਤ ਕਰੋ ਕੁਐਸਚਨਿੰਗ ਕਰੋ ਉਹਦੇ ਤੋਂ ਸਬੂਤ ਮੰਗੋ ਉਹਦੇ ਤੋਂ ਵੇਰਵਾ ਮੰਗੋ ਉਹਦੇ ਸਾਰੇ ਬੈਂਕ ਅਕਾਊਂਟ ਵੈਸੀ ਪੁਲਿਸ ਲੈ ਸਕਦੀ ਹੈ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਰੋਪੋਰਸ਼ਨੇਟ ਐਸਿਡ ਦਾ ਕੇਸ ਸੀਗਾ ਉਹ ਸਾਰਾ ਚੱਕ ਕੇ ਸ਼ਾਇਦ ਮੁਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ ਅਦਾਲਤ ਦੀ ਮਰਜ਼ੀ ਆ ਉਹਨਾਂ ਨੂੰ ਤਲਬ ਕਰੇ ਉਹਨਾਂ ਨੂੰ ਜੇਲ੍ਹ ਭੇਜੇ ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਧਾਂ ਟੱਪ ਕੇ 30 ਆਦਮੀਆਂ ਦੀ ਜਾ ਕੇ دہشت ਪਾਉਣਾ ਔਰ ਇਹਨਾਂ ਦੇ ਕੋਲ ਕੋਈ ਵਾਰੈਂਟ ਨਹੀਂਗਾ ਯਾਦ ਰਹੇ ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ ਫਾਜ਼ਿਲਕਾ ਤੋਂ ਚਲ ਕੇ ਆਏ ਸੀਗੇ ਕਿ ਤੁਹਾਡੇ ਕੋਲ ਕੋਈ ਸਰਚ ਵਾਰੰਟ ਹੈ ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੰਟ ਹੈ ਕੁਝ ਨਹੀਂ ਸੀਗਾ ਇਹ ਗੈਰਕਾਨੂੰਨੀ ਆ ਔਰ ਜੋ ਕੁਝ ਪਿਛਲੇ ਸਮੇਂ ਭਗਵੰਤ ਮਾਨ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕਦਮੇ ਦਰਜ ਕੀਤੇ ਬਹੁਤੇ ਮੁਕਦਮੇ ਖਾਰਜਕਾ ਹੋ ਚੁੱਕੇ ਨੇ ਬਹੁਤੇ ਮੁਕਦਮੇ ਪੰਜਾਬ ਰਿਆਨ ਹਰਿਆਣਾ ਹਾਈ ਕੋਰਟ ਨੇ ਕਾਸ਼ ਕਰ ਚੁੱਕੇ ਨੇ ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕੱਦਮਾ ਪੜਾਇਆ ਸੀ 9 ਸਾਲ ਪਹਿਨਾ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਆਵੰਡਿਆ ਨੇ ਔਰ ਸੁਪਰੀਮ ਕੋਰਟ ਤੋਂ ਭੱਜਦੀ ਪੰਜਾਬ